ਆਹ ਸਾਈਕਲ ਇੰਨੀ ਦੂਰੋਂ ਯਾਤਰਾ ਕਰਕੇ ਆ ਗਿਆ, ਤੁਸੀਂ ਸੋਚ ਨਹੀਂ ਸਕਦੇ ਵੀ ਬਾਈ ਕਿੰਨੀ ਦੂਰੋਂ ਸਾਈਕਲ ਤੇ, ਆਹ ਸਾਈਕਲ ਤੇ ਆ ਗਿਆ ਹੋਊਗਾ। ਮਾੜਾ ਜਿਹਾ ਗਗਨੇ, ਆਹ ਮਾੜਾ ਚੈੱਕ ਕਰਾਈਂ ਕਰਾ ਕਿੱਥੋਂ ਕਿੱਥੋਂ ਆਇਆ ਬਾਈ। ਦੇਖੋ ਇੱਧਰ ਕਿਹੜੇ ਕਿਹੜੇ ਲਿਖਿਆ, ਮਾੜਾ ਬੋਲੀ ਚੱਲ ਗਗਨੇ ਕਰਾ, ਦੱਸੀ ਕਰਾ। ਨਾਗਾਲੈਂਡ, ਬੰਗਲਾਦੇਸ਼, ਭੂਟਾਨ,
ਬੰਗਲਾਦੇਸ਼ ਬਾਈ, ਭੂਟਾਨ, ਅਸਾਮ, ਕਾਠਮਾਂਡੂ, ਨੇਪਾਲ, ਉੱਤਰ ਪ੍ਰਦੇਸ਼, ਪੰਜਾਬ, ਨਵੀਂ ਦਿੱਲੀ ਬਾਈ।
ਤੇ ਹੁਣ ਇਸ ਵਕਤ ਇਹ 3000 ਕਿਲੋਮੀਟਰ ਸਾਈਕਲ ਚਲਾ ਕੇ ਆਇਆ। ਬੱਧਨੀ ਕਲਾਂ ਬਾਈ, ਚਾਹ ਵਾਲੇ ਕੋਲੇ ਖੜਾ ਬੱਧਨੀ ਕਲਾਂ ਦੇ ਵਿੱਚ। ਤੇ कौन सा गाँव, कौन सा है?
मेरा म्यांमार।
म्यांमार।
से, yeah.
Myanmar से है।
हाँ।
काठमांडू से?
नहीं, नहीं।
नेपाल से, नेपाल से आगे चला जाता है ना ये। ये देखो यहाँ से।
नहीं, नहीं, म्यांमार से।
म्यांमार से आप, म्यांमार से।
हाँ।
तो यार साइकिल पर का आपने कैसे लगा अपना दिमाग यार, पूरा पंजाब घूमे या पूरा स्टेट घूमे हम?
Yeah, yeah. Cycle से दिल्ली।
साइकिल से दिल्ली, हाँ।
दिल्ली, हरियाणा, ये पंजाब।
दिल्ली, हरियाणा, पंजाब।
Yeah.
तो मुश्किल कोई कुछ आई मुश्किल?
मुश्किल?
कोई मुश्किल कोई आई, प्रॉपर प्रॉब्लम कोई आई?
नहीं है, नहीं है।
पंजाब में कोई प्रॉब्लम आई?
नहीं है।
हरियाणा में?
नहीं है।
कोई प्रॉब्लम नहीं। तो ये इसका जो पूरा सेटअप लगा हुआ है, इसमें आपको खाना पीने का वस्तु है साथ में?
Yeah, gas stove, खाना है।
ਹਾਂ ਯਾਰ ਵੀ ਬਾਈ ਸਾਡੀ ਵੀ ਨਹੀਂ ਭਾਸ਼ਾ ਸਮਝਦਾ। ਦੂਜੇ ਨੰਬਰ ਤੇ ਇਹ ਆ ਬਾਈ ਯਾਰ, ਸਿੱਧੀ ਜਿਹੀ ਗੱਲ ਆ, ਅਸੀਂ ਸਰਕਾਰੀ ਵਾਲੇ ਆ ਤੇ ਬਾਈ ਹਨਾ ਉਹ ਥੋੜਾ ਜਿਹਾ ਇੰਗਲਿਸ਼ ਵਿੱਚ ਮਿਕਸ ਕਰ ਜਾਂਦਾ ਤੇ ਸਾਨੂੰ ਨਹੀਂ ਲੱਗਦਾ ਪਤਾ। ਤੁਹਾਨੂੰ ਮੋਟੀਆਂ ਮੋਟੀਆਂ ਗੱਲਾਂ ਬਾਈ ਦੀਆਂ ਦਿਖਾ ਦਿੰਨੇ ਆ, ਨੇੜੇ ਆ ਕੇ ਦਿਖਾਈਂ ਗਗਨੇ। ਆਹ ਬਾਈ ਟੰਗੀ ਬੈਠਾ ਪੰਪ, ਠੀਕ ਆ ਜੀ। ਆਹ ਬਾਈ ਇੱਕ ਜੋੜਾ ਬੂਟਾਂ ਦਾ ਨਾਲ ਰੱਖਿਆ ਵਾ। ਇਧਰਲੇ ਪਾਸੇ ਬਾਈ ਦੇ ਵਿੱਚ, ਇਹਦੇ ਵਿੱਚ ਰੱਖਿਆ ਗੈਸ ਚੁੱਲ੍ਹਾ ਤੇ ਨਾਲ ਜਿਹੜੀਆਂ ਬੋਤਲਾਂ ਜਿਹੀਆਂ ਮਿਲ ਜਾਂਦੀਆਂ ਨਾ ਗੈਸ ਵਾਲੀਆਂ। ਤੇ ਇਹਦੇ ਵਿੱਚ ਬਾਈ ਹੁਣੀ ਸੱਪ ਤਾੜੀ ਫਿਰਦੇ ਆ, ਨਹੀਂ ਸੱਪ ਨਹੀਂ ਤਾੜਿਆ ਸੋਹਣਿਓ ਸੱਜਣੋ। ਇਹ ਕਿੱਟ ਆ ਬਾਈ ਦੀ, ਜਿਹੜੀ ਮੰਨ ਲਾ ਵੀ ਟੂਰ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਮੀਂਹ ਕਣੀ ਦੇ ਵਿੱਚ ਆਪਦਾ ਕੈਂਪ ਆ ਜਿਹੜਾ ਉਹ ਲਾ ਸਕੇ। ਤੇ ਐਦਾਂ ਇਹ ਆਹ ਮੂਹਰੇ ਇਹ ਕਵਰ ਕਰ ਲੈਂਦਾ। ਆਹ ਲਾਈਟ ਲੱਗੀ ਹੋਈ ਆ ਤੇ ਆਹ ਸਿਸਟਮ ਹੈਗਾ ਬਾਈ ਦਾ। ਲੈ ਉਹ ਦੇਖ ਲੈ ਯਾਰ, ਬਾਈ ਦੀ ਤਾਂ ਬਾਹਲੀ ਚੜ੍ਹਾਈ ਆ। ਲੈ ਯਾਰ, ਬਾਈ ਦਾ ਸਿਰਾ ਕਰਾਈ ਬੈਠਾ। ਲੈ ਲੈ ਓਏ, ਮਾਈਕ ਮੂਕ ਰੱਖੀ ਬੈਠਾ ਗਗਨਿਆ। ਇਹ ਪੂਰਾ ਯੂਟਿਊਬਰ ਆ ਆਪਣੇ ਵਾਂਗੂ। ਯੂਟਿਊਬਰ ਹੈ?
Yeah.
Channel कौन सा है?
I am KD.
I am ਕੈਦੀ।
KD. Yeah.
Search ਕਰੇਗਾ ਯਾਰ? ਕਰ, ਕਰ, ਕਰ ਸਰਚ। ਲੈ ਪੂਰਾ ਯੂਟਿਊਬਰ ਆ ਤੇ ਇਹ ਇਸ ਵਕਤ 3000 ਕਿਲੋਮੀਟਰ ਤੋਂ ਉੱਪਰ ਉੱਪਰ ਚੱਲ ਕੇ ਬਾਈ ਪਹੁੰਚਿਆ ਹੈਗਾ ਪੰਜਾਬ ਦੇ ਵਿੱਚ। ਜਿਹੜੇ ਸਾਈਕਲ ਜੇ ਸਿੱਟੀ ਫਿਰਦੇ ਆ ਨਾ ਪਿੰਡਾਂ ਵਾਲੇ, ਵੀ ਯਾਰ ਸਾਈਕਲ ਤੇ ਕਿੱਥੇ ਜਾਣਾ ਏ, ਸਾਈਕਲ ਤੇ ਕਿੱਥੇ ਜਾਣਾ ਏ। ਦੇਖੋ ਇੱਧਰ।
ਹਾਂ, ਸਾਡੇ ਵਾਲਿਆਂ ਨੇ ਛੱਡਤਾ ਸਾਈਕਲ ਦਾ ਖੇੜਾ ਤੇ ਅਗਲਿਆਂ ਨੇ ਚੱਕ ਲਏ ਹੈਗੇ ਆ। ਦੇਖੋ ਇੱਧਰ ਬਾਈ ਦੀਆਂ ਆਹ ਸਾਰੀਆਂ ਵੀਡੀਓ ਪਈਆਂ, ਕਿੱਥੋਂ ਚੱਲਿਆ, ਕਿਵੇਂ ਆਇਆ, ਸਾਰੀਆਂ ਜਣੀਆਂ ਇਹ ਚੈਨਲ ਤੇ ਜਾ ਕੇ ਤੁਸੀਂ ਫੋਲੋ ਕਰ ਲੈਣਾ। ਫੋਲੋ ਕਰ ਲੈ?
Yeah.
ਹਾਂ, ਫੋਲੋ ਕਰ ਲੈਣਾ ਤੇ ਸਾਰੀਆਂ ਵੀਡੀਓ ਇਸਕੀਆਂ Subscriber ਕਰ ਲੈਣਾ, ਸਾਰੀਆਂ ਵੀਡੀਓ ਇਸਕੀਆਂ ਦੇਖ ਲੈਣਾ।
Yeah. Okay.
Okay, thank you.
Thank you.